ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਖੜ ਜੋ, ਮੈਂ ਆ ਰਿਹਾ ਉੱਥੇ, ਖੜ ਜੋ, ਖੜ ਜੋ ਬਸ।
ਦੋਸਤੋ, ਇੱਥੇ ਹੀ ਬਸ ਨਹੀਂ, ਇਹਨਾਂ ਨੇ ਆਪਾਂ ਨੂੰ ਕੁਝ ਨਹੀਂ ਦੇਣਾ ਜੀ, ਜੋ ਮਰਜ਼ੀ ਕਰ ਲਓ।
ਆਜੋ ਆਜੋ ਲੈ ਆਓ। JR news ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਕੁਲਦੀਪ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਂ ਗੱਲ ਕਰ ਰਿਹਾ ਸੀ ਬਿਜਲੀ ਬੋਰਡ ਦੀ, ਤਾਂ ਇਹਨਾਂ ਨੇ ਬਹੁਤ ਵੱਡਾ ਧੱਕਾ ਹਰ ਇੱਕ ਨਾਲ ਹੋਣਾ ਜੀ।
ਕੇਂਦਰ ਸਰਕਾਰ ਵੱਲੋਂ ਜੋ ਤਿੰਨ ਕਿਸਾਨ ਮਾਰੂ ਆਰਡੀਨੈਂਸ ਲਿਆਂਦੇ ਗਏ ਆ, ਕਿਸਾਨਾਂ ਵੱਲੋਂ ਉਹਨਾਂ ਦਾ ਜ਼ੋਰਦਾਰ ਵਿਰੋਧ ਕੀਤਾ ਜਾ ਰਿਹਾ।
ਇਹ ਤੁਹਾਡੇ ਅੱਜ ਤੋਂ ਬਾਅਦ ਜਦੋਂ ਇਹ ਸਰਕਾਰ ਪ੍ਰਾਈਵੇਟ ਹੋ ਗਈ ਸਾਡਾ ਬਿਜਲੀ ਬੋਰਡ, ਤਾਂ ਤੁਹਾਡੇ ਜਿਹੜੇ ਮੀਟਰ ਦੇ ਕਾਰਡ ਪਾਏ ਕਰਨੇ।
ਅੱਜ ਦੀ 5 ਤਰੀਕ ਦਾ ਕਿਸਾਨਾਂ ਵੱਲੋਂ ਪੂਰੇ ਭਾਰਤ ਬੰਦ ਦਾ ਜਿਹੜਾ ਉਹ ਸੱਦਾ ਦਿੱਤਾ ਗਿਆ ਸੀਗਾ। ਤੇ ਅੱਜ ਜੇਕਰ ਗੱਲ ਕਰੀਏ ਜਲਾਲਾਬਾਦ ਦੀ, ਤੇ ਪੂਰਨ ਤੌਰ ਤੇ ਜਿਹੜੀ ਉਹ ਨੈਸ਼ਨਲ ਹਾਈਵੇ ਜਿਹੜੀ ਫਿਰੋਜ਼ਪੁਰ ਤੋਂ ਫਾਜ਼ਿਲਕਾ ਜਾ ਰਹੀ ਆ, ਉਹਨੂੰ ਜਾਮ ਕੀਤਾ ਗਿਆ ਅਤੇ ਕਿਸਾਨ ਜੋ ਕਿ ਫਸਲ ਨੂੰ ਆਪਣੀ ਨੂੰ ਛੱਡ ਕੇ ਉਹ ਜਿਹੜੇ ਆ ਧਰਨਿਆਂ ਦੇ ਉੱਤੇ ਬੈਠੇ ਆ, ਉਹ ਆਪਣੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਚਾਹੇ ਸਾਡਾ ਫਸਲ ਦਾ ਟਾਈਮ ਹੋਵੇ, ਚਾਹੇ ਸਾਡੀ ਬਿਜਾਈ ਦਾ ਟਾਈਮ ਹੋਵੇ, ਚਾਹੇ ਕਟਾਈ ਦਾ ਹੋਵੇ, ਪਰ ਫਿਰ ਵੀ ਅਸੀਂ ਆ ਸਰਕਾਰ ਦਾ ਇਸ ਬਿੱਲ ਦੇ ਖਿਲਾਫ ਆ ਜਿਹੜਾ ਉਹ ਵਿਰੋਧ ਕਰਦੇ ਰਵਾਂਗੇ।
ਜੇਕਰ ਉਹ 250 ਦਾ ਕਾਰਡ ਖਤਮ ਹੋ ਗਿਆ, ਤੁਹਾਡੇ ਨਾਲ ਜਿਹੜਾ ਅੱਜ ਤੁਸੀਂ ਮੈਨੂੰ ਕੋਈ ਸੰਕੋਚ ਨਹੀਂ, ਆਪਾਂ ਕਈ ਕੁੰਡੀਆਂ ਵੀ ਲਾ ਰਹੇ ਹਾਂ, ਉਹ ਕੁੰਡੀ ਨਹੀਂ ਲੱਗਣੀ। ਇਸ ਦੇ ਨਾਲ ਹੀ ਅੱਜ ਜਿਹੜਾ ਹੈ ਮੰਡੀਕਰਨ ਬੋਰਡ ਕਰਨ ਜਾ ਰਹੇ ਨੇ। ਤੁਸੀਂ ਵੇਖੋਗੇ ਕਿੰਨੇ ਮਜ਼ਦੂਰ ਖਾਲੀ ਹੋਣੇ ਨੇ। 250 ਕਰੋੜ ਰੁਪਇਆ ਮਾਰਕੀਟ ਕਮੇਟੀ ਨੂੰ ਘਾਟਾ ਪੈਣਾ, 250 ਕਰੋੜ ਰੁਪਇਆ ਆੜ੍ਹਤੀ ਨੂੰ ਘਾਟਾ ਪੈਣਾ, 250 ਕਰੋੜ ਮਜ਼ਦੂਰਾਂ ਨੂੰ ਇਸ ਦੇ ਨਾਲ ਹੀ ਰੋਡਵੇਜ਼ ਜਿਹੜਾ ਪ੍ਰਾਈਵੇਟ ਕਰਨ ਜਾ ਰਹੇ ਨੇ।
ਇਸ ਟਾਈਮ ਸਾਡੇ ਨਾਲ ਕੁਝ ਕਿਸਾਨ ਯੂਨੀਅਨ ਦੇ ਅਹੁਦੇਦਾਰ ਮੌਜੂਦ ਆ, ਕਰਦੇ ਉਹਨਾਂ ਨਾਲ ਗੱਲਬਾਤ। ਜਿਹੜਾ ਤੁਸੀਂ ਅੱਜ ਪੰਜਾਬ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀਗਾ, ਉਹ ਤੁਹਾਡਾ ਕਿਵੇਂ ਰਿਹਾ ਅੱਜ ਦਾ ਜਿਹੜਾ ਸੀਗਾ ਉਹ ਧਰਨਾ ਜੀ?
ਸੋ ਦੋਸਤੋ, ਟਾਈਮ ਥੋੜਾ ਹੈ, ਫਿਰ ਕਿਤੇ ਆਪਾਂ ਵਿਚਾਰ ਕਰਾਂਗੇ। ਇਹ ਸਾਰੇ ਮਹਿਕਮੇ ਜਿਹੜੇ ਨੇ ਪ੍ਰਾਈਵੇਟ ਕਰਨ ਜਾ ਰਹੇ ਨੇ।
ਵੇਖੋ, ਇਹ ਸਾਡਾ ਪੰਜਾਬ ਦਾ ਨਹੀਂ, ਭਾਰਤ ਬੰਦ ਦਾ ਸੀਗਾ।
ਅੱਜ ਆਪਾਂ ਤਗੜੇ ਹੋ ਕੇ ਮਾਰ ਕੇ ਉਹ ਮੋਦੀ ਦਾ ਮੂੰਹ ਭੰਨੀਏ ਤਾਂ ਕਿ ਉਹ ਬਿਲਕੁਲ ਹੀ ਪਤਾ ਨਾ ਰਹੇ ਕਿ ਪੰਜਾਬ ਮੈਂ ਮੱਥਾ ਕਿਸ ਨਾਲ ਲਾਇਆ ਹੈ, ਕਿਉਂਕਿ ਪੰਜਾਬ ਨਾਲ ਜਿਸ ਨੇ ਮੱਥਾ ਲਾਇਆ ਉਹ ਬੰਦਾ ਕਦੇ ਬਚ ਨਹੀਂ ਸਕਦਾ।
ਜਿਹੜਾ ਭਾਰਤ ਦਾ ਬੰਦ ਦਾ ਸੱਦਾ ਸੀ, ਅਸੀਂ ਉਹਨੂੰ ਗਿਣ ਕੇ ਸਾਡੇ ਜਥੇਬੰਦੀਆਂ 300 ਕਿੰਨੇ ਜਥੇਬੰਦੀਆਂ ਸੀ ਕਿਸਾਨ ਯੂਨੀਅਨ, ਜਿਨ੍ਹਾਂ ਨੇ ਸਾਰੇ ਭਾਰਤ ਦੇ ਸੱਦੇ ਨੂੰ ਰੱਖ ਕੇ ਮੁੱਖ ਤੇ ਚੱਕਾ ਜਾਮ ਕੀਤਾ 4 ਘੰਟਿਆਂ ਵਾਸਤੇ, ਕਿਉਂਕਿ ਅਸੀਂ ਤਾਂ ਬੰਦ ਦਾ ਵੀ ਐਲਾਨ ਕੀਤਾ।
ਲੈ ਜਨਤਾ ਜੈ ਕਿਸਾਨ ਯੂਨੀਅਨ ਜਿੰਦਾਬਾਦ, ਪੰਜਾਬ ਕਿਸਾਨ ਯੂਨੀਅਨ ਜਿੰਦਾਬਾਦ, ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਸਾਨੂੰ ਲੋਕਾਂ ਨੇ ਕਿੰਨਾ ਸਹਿਯੋਗ ਦਿੱਤਾ ਹੈ, ਇਹ ਤਾਂ ਤੁਹਾਡਾ ਮੀਡੀਆ ਦੱਸੂਗਾ ਹੁਣ, ਕਿਉਂਕਿ ਅਸੀਂ ਤਾਂ ਜਿਹੜੇ ਸਾਰੇ ਕਿਸਾਨ ਸੀਗੇ, ਸਾਡੀ ਮੰਗ ਇਹ ਸੀਗੀ ਵੀ ਅਸੀਂ ਲੋਕਾਂ ਤੱਕ ਖਬਰ ਕਿਵੇਂ ਪਹੁੰਚਾਉਣੀ ਹੈ। ਚੱਕਾ ਜਾਮ ਕਰਨਾ ਸਾਨੂੰ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਮਤਲਬ ਨਹੀਂ ਸੀਗਾ। ਸਾਡਾ ਮਤਲਬ ਸੀਗਾ ਜਥੇਬੰਦੀਆਂ ਦਾ ਵੀ ਅਸੀਂ ਜਿਹੜਾ ਲੋਕਾਂ ਨੂੰ ਜਾਗਰੂਕ ਕਰਨਾ ਹੈ। ਸਾਰੇ ਜਿਹੜੇ ਭਾਰਤ ਦਾ ਬੰਦ ਦਾ ਸੱਦਾ ਇਸ ਕਰਕੇ ਦਿੱਤਾ ਸੀਗਾ ਵੀ ਅਸੀਂ ਇਸ ਲੋਕਾਂ ਨੂੰ ਜਾਗਰੂਕ ਕਰਨਾ ਹੈ ਵੀ ਅਸੀਂ ਜਿਹੜਾ ਸਾਡੇ ਨੇ ਕਾਲੇ ਕਾਨੂੰਨ ਬਣਾਏ ਨੇ ਮੋਦੀ ਨੇ ਜਾਂ ਸਾਡੇ ਉਹਨੇ ਹੱਕ ਨੱਪੇ ਨੇ, ਉਹਨਾਂ ਨੂੰ ਅਸੀਂ ਯਾਦ ਕਰਾਉਣ ਵਾਸਤੇ।
ਜਿਹੜੀ ਸਰਕਾਰ ਆ ਉਹ ਆਪਣੇ ਅਸੂਲਾਂ ਤੇ ਉਹ ਅੜੀ ਹੋਈ ਆ ਕਿ ਅਸੀਂ ਜੋ ਕਹਿਤਾ, ਜੇ ਇਹ ਜਿਹੜੇ ਬਿੱਲ ਆ ਉਹ ਲਾਗੂ ਕਰਤੇ ਤਾਂ ਉਹ ਲਾਗੂ ਰਹਿਣਗੇ। ਜਿਹੜੇ ਕਿਸਾਨ ਜਥੇਬੰਦੀਆਂ ਉਹ ਆਪਣੇ ਥਾਂ ਤੇ ਅੜੀਆਂ ਹੋਈਆਂ ਕਿ ਜਿੰਨਾ ਚਿਰ ਇਹ ਬਿੱਲ ਆ ਉਹ ਜਿਹੜੇ ਕੈਂਸਲ ਨਹੀਂ ਹੋਣਗੇ, ਇਹ ਰੱਦ ਨਹੀਂ ਹੋਣਗੇ, ਓਨਾ ਚਿਰ ਅਸੀਂ ਜਿਹੜੇ ਉਹ ਸਾਡੇ ਧਰਨੇ ਪ੍ਰਦਰਸ਼ਨ ਜਾਰੀ ਰਹਿਣਗੇ। ਇਹਦਾ ਜਿਹੜਾ ਉਹ ਕਿਸ ਤਰ੍ਹਾਂ ਹੋ ਪਾਊਗਾ ਕਿ ਲੈ ਵੀ ਇਹ ਜਿਹੜਾ ਡਿਸੀਜਨ ਕਿਸ ਤਰ੍ਹਾਂ ਹੋ ਪਾਊਗਾ ਕਿ ਕਿਸਾਨ ਵੀ ਅੜੇ ਹੋਏ ਆ ਤੇ ਸਰਕਾਰ ਵੀ ਅੜੀ ਹੋਈ ਆ?
ਇਹ ਜਿਹੜਾ ਮੋਦੀ ਸਰਕਾਰ ਨੇ ਇੰਨਾ ਬਦਦਿਮਾਗੀ ਕੰਮ ਕਰੀ ਜਾਂਦਾ ਨਾ, ਤੇ ਜੇ ਜਨਤਾ ਨੇ ਉਹਨੂੰ ਰਾਜ ਦੀ ਗੱਦੀ ਤੇ ਬਿਠਾਇਆ ਤੇ ਜਨਤਾ ਉਹਨੂੰ ਪੁੱਠਿਆਂ ਵੀ ਕਰ ਸਕਦੀ ਹੈ। ਪਰ ਗੱਲ ਇਹ ਹੈ ਕਿ ਜਿਹੜੇ ਆਰਡੀਨੈਂਸ ਨੇ 4 ਜਾਰੀ ਕੀਤੇ ਆ, 3 ਨਹੀਂ ਹੋਏਗੇ। ਹੁਣ ਇੱਕ ਪਰਾਲੀ ਦਾ ਵੀ ਆ ਗਿਆ, ਜਿਹੜਾ ਇਹਨੇ ਕਹਿਦਾ ਵੀ ਬਾਈ ਪਰਾਲੀ ਨੂੰ ਜਿਹੜਾ ਅੱਗ ਲਾਊਗਾ ਉਹ ਕਰੋੜ ਰੁਪਈਆ ਜੁਰਮਾਨਾ ਤੇ 5 ਸਾਲ ਦੀ ਸਜ਼ਾ, ਇਹ ਕਿਵੇਂ ਹੋ ਜਾਂਦਾ? ਮੈਂ ਤਾਂ ਇਹ ਸਮਝਦਾ ਕਿ ਮੋਦੀ ਪੰਜਾਬ ਦੇ ਧਰਨਿਆਂ ਨੂੰ ਵੇਖ ਕੇ ਤੇ ਬੁਖਲਾ ਗਿਆ। ਬੁਖਲਾਇਆ ਹੋਇਆ ਇਹੋ ਜਿਹੀਆਂ ਗੱਲਾਂ ਬੰਦਾ ਬਦਦਿਮਾਗੀ ਕਰਦਾ ਕਿ ਕਰੋੜ ਰੁਪਈਆ ਕਿਹੜੇ ਜ਼ਿਮੀਂਦਾਰ ਕੋਲੇ ਆ ਜਾਂ ਕਿਹੜੇ ਕਿਸਾਨ ਕੋਲੇ ਆ ਜਿਹੜਾ ਕਰੋੜ ਰੁਪਈਆ ਇਹਨੂੰ ਦੇ ਕੇ ਤੇ 5 ਸਾਲ ਦੀ ਸਜ਼ਾ ਨਹੀਂ ਅਸੀਂ ਕੱਟਾਂਗੇ, ਅਸੀਂ ਸਾਲ ਭਾਵੇਂ ਉਮਰ ਕੈਦ ਹੋ ਜਾਵੇ ਪਰ ਮੋਦੀ ਨੂੰ ਸਬਕ ਸਿਖਾਵਾਂਗੇ। ਜਿਹੜਾ ਕਿਸਾਨਾਂ ਦੇ ਨਾਲ ਇਹਨਾਂ ਨੇ ਧੱਕਾ ਕੀਤਾ, ਪੰਜਾਬ ਦੇ ਨਾਲ ਧੱਕਾ ਕੀਤਾ, ਪੰਜਾਬ ਦੀ ਜਨਤਾ ਦੇ ਨਾਲ ਧੱਕਾ ਕੀਤਾ, ਇਹ ਅਸੀਂ ਸਹਿਣ ਨਹੀਂ ਕਰਾਂਗੇ।
ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਸੀਗਾ, ਕੀ ਤੁਹਾਨੂੰ ਲੱਗਦਾ ਕਿ ਇਹਦੀ ਆਵਾਜ਼ ਆ ਜਿਹੜੀ ਉਹ ਸਰਕਾਰ ਤੱਕ, ਮੋਦੀ ਸਰਕਾਰ ਤੱਕ ਪਹੁੰਚੀ ਹੈ ਤੁਹਾਡੀ?
ਬਿਲਕੁਲ, ਇਹ ਆਵਾਜ਼ ਪੂਰੇ ਹਿੰਦੁਸਤਾਨ ਦੇ ਵਿੱਚ, ਇਸੇ ਕਰਕੇ ਅੱਜ 5 ਤਰੀਕ ਨੂੰ ਸਾਰਾ ਹਿੰਦੁਸਤਾਨ ਬੰਦ ਕੀਤਾ ਗਿਆ ਸੀ, ਕਿਉਂਕਿ ਇਹ ਸਾਰੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਕੇ ਜੋ ਕਿ ਅਸੀਂ ਅਗਲਾ 26 27 ਤਰੀਕ ਦਾ ਪ੍ਰੋਗਰਾਮ ਬਣਾ ਕੇ ਦਿੱਲੀ ਨੂੰ ਚਾਲੇ ਪਾਉਣੇ ਨੇ। ਇਸ ਕਰਕੇ ਸਾਰੇ ਹਿੰਦੁਸਤਾਨ ਨੂੰ ਅੱਜ ਜਾਗਰੂਕ ਕੀਤਾ, ਸਾਰੇ ਕਿਸਾਨਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਵਪਾਰੀਆਂ ਨੂੰ, ਮਜ਼ਦੂਰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਰੇ ਜਾਗੋ। ਇਹਦੇ ਨਾਲ ਸਾਡਾ ਸਾਰਾ ਦੇਸ਼ ਬਰਬਾਦ ਹੋ ਜਾਏਗਾ, ਸਾਰਾ ਪੰਜਾਬ ਬਰਬਾਦ ਹੋ ਜਾਏਗਾ, ਸਾਡੀ ਜਵਾਨੀ, ਕਿਸਾਨੀ, ਵਪਾਰ, ਸਾਡਾ ਸਾਰਾ ਕੁਝ ਬਰਬਾਦ ਹੋ ਜਾਏਗਾ। ਔਰ ਇਹ ਜਿਹੜੇ ਬਿੱਲ ਨੇ ਅਸੀਂ ਹਰ ਹਾਲਤ ਵਿੱਚ ਇਸ ਵਾਪਸ ਕਰਾ ਕੇ ਰਵਾਂਗੇ, ਚਾਹੇ ਸਾਨੂੰ ਆਪਣੀਆਂ ਜਾਨਾਂ ਕਿਉਂ ਨਾ ਦੇਣੀਆਂ ਪੈਣ, ਕੁਰਬਾਨੀਆਂ ਕਿਉਂ ਨਾ ਕਰਨੀਆਂ ਪੈਣ, ਅਸੀਂ ਪਿੱਛੇ ਨਹੀਂ ਹਟਾਂਗੇ।
ਜਿਹੜੇ ਤਿੰਨ ਆਰਡੀਨੈਂਸ ਸੀਗੇ ਉਹ ਪਹਿਲਾਂ ਜਾਰੀ ਕੀਤੇ ਗਏ ਸੀਗੇ, ਕਿ ਜਿਹੜਾ ਹੁਣ ਇੱਕ ਹੋਰ ਨਵਾਂ ਮੁੱਦਾ ਖੜਾ ਕੀਤਾ ਸਰਕਾਰ ਨੇ ਕਿ ਕਿਸਾਨਾਂ ਨੂੰ 1 ਕਰੋੜ ਰੁਪਏ ਦਾ ਜੁਰਮਾਨਾ ਤੇ ਜਿਹੜੀ ਆ 5 ਸਾਲ ਦੀ ਕੈਦ ਆ, ਤੁਸੀਂ ਉਹਨੂੰ ਕਿਸ ਤਰ੍ਹਾਂ ਲੈਂਦੇ ਹੋ?
ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ 6000 ਰੁਪਈਆ ਪਰ ਏਕੜ ਵਾਸਤੇ ਦਿੱਤਾ ਜਾਵੇ। ਸਾਡਾ ਕੋਈ ਕਾਨੂੰਨ ਨਹੀਂਗਾ ਇਹ ਪ੍ਰਦੂਸ਼ਣ ਫੈਲਾਉਣਾ। ਅਸੀਂ 101% ਲੋਕਾਂ ਦੇ ਨਾਲ ਆ, ਪਰ ਸਾਡੀ ਮਜਬੂਰੀ ਆ, ਸਾਡੀ ਮਜਬੂਰੀ ਤੋਂ ਇਹ ਬਾਹਰ ਆ। ਜਿਹੜਾ ਇਹਨੇ ਕਰੋੜ ਜੁਰਮਾਨਾ ਸਾਨੂੰ ਕਰਤਾ, ਜੇ ਉਹ ਕਰੋੜ ਸਾਡੇ ਕੋਲ ਰੁਪਈਆ ਹੁੰਦਾ ਤੇ ਇਹ ਗੱਲ ਮੋਦੀ ਇਹਨਾਂ ਕੋਲ ਤੇ ਲੋਕਾਂ ਕੋਲ ਜਾਣੀ ਕਿਉਂ ਸੀ? ਅਸੀਂ ਆਪਦੇ ਵਹੀਕਲ ਲੈ ਕੇ ਪਰਾਲੀ ਨੂੰ ਨਸ਼ਟ ਕਰਨ ਵਾਸਤੇ ਉਹ ਵਹੀਕਲ ਲੈ ਆਉਂਦੇ ਤੇ ਸਾਨੂੰ ਇੱਥੇ ਤੱਕ ਗੱਲ ਅੜਪਾਉਣੀ ਨਹੀਂ ਸੀ ਚਾਹੀਦੀ। ਪਰ ਅਸੀਂ ਇਹ ਸਰਕਾਰ ਤੋਂ ਮੰਗ ਕਰਨੇ ਆ, ਇਹ ਆਪਦੇ ਕਾਨੂੰਨ ਵਾਪਸ ਲੈ ਲੇ, ਨਹੀਂ ਲੈ ਗਈ ਤਾਂ ਸਾਡੇ ਹੁਣ ਕੋਈ ਸੀਜ਼ਨ ਚੱਲਦੇ ਪਏ ਆਉਣ ਵਾਲੇ, ਇੱਥੋਂ ਸਾਡੇ ਸੰਘਰਸ਼ ਕਰ ਜਾਣਗੇ, ਸਾਡੇ ਕੋਲ ਟਾਈਮ ਖੁੱਲ੍ਹਾ ਹੋ ਜਾਊਗਾ। ਸਾਡੀ ਸਾਰੀ ਥਾਲੀ ਮਜ਼ਦੂਰ ਦੀ, ਸਾਰੀ ਗਰੀਬ ਦੀ ਰੋਟੀ ਚਕਿੰਦੀ ਪਈ ਆ। ਅਸੀਂ ਆਪਦੇ ਹੱਕਾਂ ਵਾਸਤੇ ਲੜਨਾ, ਅਸੀਂ ਕੋਈ ਕਿਸੇ ਤੇ ਅਹਿਸਾਨ ਨਹੀਂ ਕਰਦੇ। ਅਸੀਂ ਇਹ ਜਿਹੜੇ ਆਰਡੀਨੈਂਸ 3 4 ਬਿੱਲ, ਅਸੀਂ ਇਹਨੂੰ ਮਨਜ਼ੂਰ ਨਹੀਂ ਕਰਾਂਗੇ। ਅਸੀਂ ਇਹਦੋਂ ਸਖਤ ਤੋਂ ਸਖਤ ਅਗਾਂਹ ਘੋਲ ਲੜਾਂਗੇ। ਧੰਨਵਾਦ।
ਜਿਹੜੀ ਸਰਕਾਰ ਆ ਉਹ ਕਿਸਾਨਾਂ ਨੂੰ ਜਿਹੜੇ ਸਬਸਿਡੀ ਦੇ ਸੰਦ ਵੀ ਮੁਹੱਈਆ ਕਰਵਾ ਰਹੀ ਆ, ਤੇ ਫਿਰ ਵੀ ਕਿਸਾਨ ਕਿਉਂ ਪਰਾਲੀ ਜਲਾਉਂਦੇ ਆ, ਕਿਉਂ ਉਹਦਾ ਪ੍ਰਦੂਸ਼ਣ ਫੈਲਾਉਂਦੇ ਆ?
ਵੇਖੋ ਜੀ, ਉਹ ਜਿਹੜੇ ਸਬਸਿਡੀ ਵਾਲੇ ਸੰਦ ਨੇ ਅਜੇ ਕਾਮਯਾਬ ਨਹੀਂ ਗੇ, ਕਿਉਂਕਿ ਉਹ ਕਾਮਯਾਬ ਇਸ ਕਰਕੇ ਨਹੀਂ ਕਿ ਉਹ ਜਿਹੜੀ ਉਹਨੂੰ ਪਰਾਲੀ ਨੂੰ ਵਿੱਚ ਗਾਲ ਨਹੀਂ ਸਕਦੇ। ਦੂਜੇ ਨੰਬਰ ਤੇ ਆ ਵੀ ਜਿਹੜੀ ਸਾਡੀਆਂ ਜ਼ਮੀਨਾਂ ਵੀ ਇਹੋ ਜਿਹੀਆਂ ਨੇ, ਕੱਚੀਆਂ ਜ਼ਮੀਨਾਂ ਨੇ, ਉਹਨਾਂ ਦੇ ਵਿੱਚ ਪਰਾਲੀ ਨਸ਼ਟ ਨਹੀਂ ਹੋ ਸਕਦੀ ਗੀ।
ਉਹ ਕੁਝ ਜ਼ਮੀਨਾਂ ਇਹੋ ਜਿਹੀਆਂ ਨੇ ਜਿੱਥੇ ਉਹ ਨਸ਼ਟ ਹੋ ਜਾਂਦੀ ਹੈ, ਕੁਝ ਜ਼ਮੀਨਾਂ ਇਹੋ ਜਿਹੀਆਂ ਨੇ ਜਿੱਥੇ ਉਹ ਨਸ਼ਟ ਨਹੀਂ ਹੁੰਦੀ, ਉਹ ਗਲਦੀ ਵੀ ਨਹੀਂ ਗੀ ਪਰਾਲੀ। ਸੋ ਜਿਹੜੇ ਉਹਨਾਂ ਨੇ ਉਪਰਾਲੇ ਕੀਤੇ ਨੇ, ਉਹਦੇ ਤੇ ਖਰਚਾ ਬਹੁਤ ਆਉਂਦਾ ਜ਼ਿਮੀਂਦਾਰਾਂ ਦਾ। ਉਹ ਸਰਕਾਰ ਸਾਨੂੰ ਉਸ ਚੀਜ਼ ਦਾ ਸਹਿਯੋਗ ਦੇਵੇ, ਅਸੀਂ ਉਹ ਸਹਿਯੋਗ ਦੇਵੇਗੀ ਤਾਂ ਉਸ ਚੀਜ਼ ਨੂੰ ਉਪਰਾਲੇ ਨੂੰ ਅਗਾਂਹ ਤੋਰਾਂਗੇ।
ਕੀ ਸਰਕਾਰ ਆ ਜਿਹੜੀ ਉਹ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਪੈਸੇ ਦਾ ਸਹਿਯੋਗ ਜਾਂ ਕਿਸ ਤਰ੍ਹਾਂ ਦਾ ਤੁਸੀਂ ਸਹਿਯੋਗ ਭਾਲਦੇ ਕਿ ਦੇਵੇ ਜਿਹਦੇ ਨਾਲ ਜਿਹੜਾ ਕਿਸਾਨਾਂ ਦਾ ਪ੍ਰੋਪਰ ਹੱਲ ਨਿਕਲ ਸਕੇ?
6000 ਰੁਪਈਆ, 6000 ਰੁਪਈਆ ਪ੍ਰਤੀ ਕਿੱਲੇ ਦਾ ਸੀ ਜਿਹੜਾ ਉਹਨਾਂ ਦਾ ਖਰਚਾ ਮੰਗਿਆ, ਸਾਡੇ ਜਥੇਬੰਦੀ ਵੱਲੋਂ ਐਲਾਨ ਹੈ। 6000 ਰੁਪਈਆ ਪ੍ਰਤੀ ਏਕੜ ਸਾਨੂੰ ਦੇਣ ਤੇ ਅਸੀਂ ਉਹਦਾ ਆਪੇ ਸੋਲੂਸ਼ਨ ਕੱਢਾਂਗੇ, ਕੋਈ ਨਾ ਕੋਈ ਹੱਲ ਕੱਢਾਂਗੇ। ਸਭ ਜਿਹੜੇ ਹੈਪੀ ਸੀਡਰ ਨੇ ਚਲਾਈਏ, ਚਾਹੇ ਅਸੀਂ ਕੁਛ ਵੀ ਚਲਾਈਏ, ਉਹਨੂੰ 6000 ਰੁਪਈਆ ਖਰਚਾ ਤਾਂ ਦੇਵੇ ਸਾਨੂੰ ਪ੍ਰਤੀ ਕਿੱਲਾ। ਇਸ ਕਰਕੇ ਅਸੀਂ ਉਹ ਜੋ ਸਾਰੇ ਕਾਮਯਾਬ ਨਹੀਂ ਗਿਣਦੇ ਉਹਨਾਂ ਨੂੰ।
ਜਿਹੜਾ ਤੁਸੀਂ ਇਸ ਤੋਂ ਬਾਅਦ ਦਿੱਲੀ ਦਾ ਘਿਰਾਓ ਕਰਨ ਬਾਰੇ ਗੱਲ ਕੀਤੀ ਹੈ, ਕੀ ਤੁਹਾਨੂੰ ਲੱਗਦਾ ਤੁਹਾਨੂੰ ਉੱਥੇ ਲੋਕਾਂ ਵੱਲੋਂ ਜਾਂ ਕਿਸਾਨਾਂ ਵੱਲੋਂ ਸਮਰਥਨ ਮਿਲੂਗਾ?
ਪੂਰਾ ਉਤਸ਼ਾਹ ਮਿਲੂਗਾ ਜੀ ਸਾਨੂੰ। ਜਿਸ ਦਿਨ ਦਿੱਲੀ ਦਾ ਘਿਰਾਓ ਕਰਨ ਜਾਣਾ, ਸਾਨੂੰ ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਮੁਲਾਜ਼ਮਾਂ ਵੱਲੋਂ, ਦੁਕਾਨ ਵੱਲੋਂ ਸਾਨੂੰ ਪੂਰਾ ਉਤਸ਼ਾਹ ਮਿਲੂਗਾ। ਅਸੀਂ ਦਿੱਲੀ ਕੂਚ ਕਰਾਂਗੇ, ਚਾਹੇ ਸਾਨੂੰ ਕੁਛ ਵੀ ਕਰਨਾ ਪਵੇ, ਮਰਨਾ ਪਵੇ, ਪਰ ਅਸੀਂ ਆਪਣੀਆਂ ਜ਼ਮੀਨਾਂ ਦੀ ਬਚਾਉਣ ਦੀ ਖਾਤਰ, ਆਪਣੇ ਬੱਚਿਆਂ ਨੂੰ ਬਚਾਉਣ ਦੀ ਖਾਤਰ, ਆਪਣੇ ਰੁਜ਼ਗਾਰ ਦੀ ਬਚਾਉਣ ਦੀ ਖਾਤਰ, ਅਸੀਂ ਜਿਵੇਂ ਅੱਗੇ ਸਾਡੇ ਪੰਜਾਬ ਦੇ ਵਿੱਚੋਂ ਲੋਕ ਸ਼ਹੀਦ ਹੋਏ ਆ, ਸਾਨੂੰ ਸ਼ਹੀਦੀਆਂ ਦਾ ਕੋਈ ਡਰ ਨਹੀਂ, ਪਰ ਅਸੀਂ ਜਿਹੜੀ ਆਪਦੀ ਇੱਜ਼ਤ ਆ, ਆਪਦੀ ਪੱਗ, ਆਪਦੀ ਜਾਇਦਾਦ ਆ, ਅਸੀਂ ਉਹਨੂੰ ਕਿਸੇ ਦੇ ਬੇਗਾਨੇ ਹੱਥ ਨਹੀਂ ਜਾਣ ਦਿਆਂਗੇ, ਉਹਨੂੰ ਆਪਦੇ ਬੱਚਿਆਂ ਲਈ ਬਚਾ ਕੇ ਰੱਖਾਂਗੇ। ਤੇ ਬਾਕੀ ਜਿਹੜਾ ਪਰਾਲੀ ਵਾਲਾ ਮੁੱਦਾ, ਇਹਦਾ ਸਾਡਾ ਫਰਜ਼ ਆ ਖੇਤੀ ਕਰਨਾ, ਅੰਨ ਉਗਾਉਣਾ, ਲੋਕਾਂ ਦੇ ਢਿੱਡ ਭਰਨੇ, ਪਰ ਜਿਹੜਾ ਮੇਨ ਮੁੱਦਾ ਇਹਨਾਂ ਨੇ ਰੱਖਿਆ ਧੂੰਏਂ ਦਾ, ਉਹ ਸਰਕਾਰ ਦਾ ਹੱਕ ਬਣਦਾ। ਇਹਨੂੰ ਸਾਨੂੰ ਪੂਰੇ ਦਾ ਪੂਰਾ ਸਾਧਨ ਦੇਵੇ, ਪੂਰੇ ਦਾ ਪੂਰਾ ਢੰਗ ਦੇਵੇ, ਤਾਂ ਕਿ ਅਸੀਂ ਸਰਕਾਰ ਦੇ ਨਾਲ ਇਹ ਪਰਾਲੀ ਦਾ ਮੁੱਦਾ ਸਾਡਾ ਆਪਣਾ ਹੱਲ ਹੋ ਜਾਏ। ਸਰਕਾਰ ਸਾਡਾ ਪੂਰਾ ਸਹਿਯੋਗ ਦੇਵੇ, ਵੱਧ ਤੋਂ ਵੱਧ ਜ਼ਿਮੀਂਦਾਰ ਨੂੰ ਪੈਸੇ ਦੇਵੇ।
ਤੁਸੀਂ ਨੌਜਵਾਨ ਹੋ, ਆਣ ਕੇ ਇੱਥੇ ਧਰਨੇ ਦੇ ਵਿੱਚ ਆ ਜਿਹੜਾ ਉਹ ਸਹਿਯੋਗ ਦੇ ਰਹੇ ਹੋ, ਕਿਵੇਂ ਤੁਹਾਨੂੰ ਲੱਗਦਾ ਕਿ ਜੇ ਇਸੇ ਤਰ੍ਹਾਂ ਜੇ ਸਰਕਾਰ ਵੀ ਅੜੀ ਰਹਿੰਦੀ ਹੈ ਤੇ ਕੀ ਤੁਹਾਡਾ ਕੋਈ ਨਾ ਕੋਈ ਹੱਲ ਨਿਕਲੂਗਾ?
ਜਿੰਨਾ ਚਿਰ ਜਿਹੜੀ ਸਰਕਾਰ ਅੜੀ ਰਹਿੰਦੀ ਹੈ, ਅਸੀਂ ਓਨੀ ਦੇਰ ਤੱਕ ਸਾਡਾ ਸੰਘਰਸ਼ ਵੀ ਚੱਲਦਾ ਰਹੇਗਾ। ਇਹ ਨਹੀਂ ਕਿ ਅਸੀਂ ਸਾਡੇ ਜਿਹੜੇ ਧਰਨੇ, ਇੱਕ ਮਹੀਨਾ ਹੋ ਗਿਆ 5 ਦਿਨ ਇਸ ਧਰਨੇ ਨੂੰ ਚੱਲਦੇ ਹੋਏ, ਤੇ ਜਿੰਨਾ ਚਿਰ ਸਾਡੀ ਜਿਹੜੀ ਸਰਕਾਰ ਜਿਹੜੀ ਸਾਡੀ ਗੱਲ ਨਹੀਂ ਮੰਨੇਗੀ, ਓਨੀ ਦੇਰ ਤੱਕ ਸਾਡੇ ਸੰਘਰਸ਼ ਜਿਹੜਾ ਲੰਬਾ ਚੱਲਦਾ ਰਹੇਗਾ।
ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਹੁਣ ਇਹ ਆਉਣ ਵਾਲੀਆਂ ਇਹ ਜਿਹੜੀਆਂ ਟ੍ਰੈਫਿਕ ਜਾਮ ਸੀ ਉਹਦੇ ਬਾਰੇ ਵੀ ਜ਼ਰੂਰ ਦਿਖਾਉਣ, ਕਿਉਂਕਿ ਕਿਸਾਨਾਂ ਵੱਲੋਂ ਜਿਹੜਾ ਸੀਗਾ ਉਹ 4 ਵਜੇ ਦਾ ਸਮਾਂ ਦਿੱਤਾ ਗਿਆ ਸੀਗਾ। 4 ਵਜੇ ਤੋਂ ਬਾਅਦ ਜਿਹੜਾ ਸੀਗਾ ਉਹ ਜਿਹੜਾ ਟ੍ਰੈਫਿਕ ਆ ਕਿਸਾਨਾਂ ਵੱਲੋਂ ਉਹ ਖੋਲ੍ਹ ਦਿੱਤਾ ਗਿਆ, ਉਹ ਧਰਨਾ ਜਿਹੜਾ ਉਹ ਚੱਕ ਦਿੱਤਾ ਗਿਆ। ਹੁਣ ਜਿਹੜੀ ਆਵਾਜਾਈ ਆ ਉਹਨੂੰ ਬਹਾਲ ਜਿਹੜਾ ਉਹ ਕੀਤਾ ਗਿਆ ਕਿਸਾਨਾਂ ਵੱਲੋਂ, ਅਤੇ ਕਿਸਾਨਾਂ ਵੱਲੋਂ ਇਹ ਵਿਰੋਧ, ਇਹ ਗੁੱਸਾ ਜਾਰੀ ਹੈ ਕਿ ਜੇਕਰ ਸਰਕਾਰ ਇਹਨਾਂ ਦੀ ਗੱਲ ਨਹੀਂ ਮੰਨਦੀ ਤਾਂ ਉਹ ਜਿਹੜਾ ਉਹ ਦਿੱਲੀ ਦਾ ਘਿਰਾਓ ਆ ਉਹ ਜ਼ਰੂਰ ਕਰਨਗੇ। JR news ਤੋਂ ਕੁਲਦੀਪ ਬਰਾੜ।